ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਬਹੁਤ ਹੀ ਵਧੀਆ ਭਰਤੀ ਦੀ ਅਪਡੇਟ ਲੈ ਕੇ। KVS ਦੇ ਵਿੱਚ ਨਵੀਂ ਭਰਤੀ ਜਿਹੜੀ ਆ ਆਊਟ ਹੋ ਚੁੱਕੀ ਹੈ। ਇਸ ਦੇ ਵਿੱਚ ਤੁਹਾਨੂੰ ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਦੇਖਣ ਨੂੰ ਮਿਲਣਗੀਆਂ, ਜਿਸ ਦੇ ਵਿੱਚ ਕਿ ETT, NTT, master cadre, sports teacher, yoga teacher, ਠੀਕ ਹੈ, ਇਸ ਤੋਂ ਬਿਨਾਂ music teacher ਹੋ ਗਿਆ, computer teacher, ਯਾਨੀ ਕਿ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਵੈਕੰਸੀਜ਼ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਕਲੀਅਰ ਹੈ? ਬਹੁਤ ਹੀ ਜ਼ਿਆਦਾ ਵਧੀਆ ਮੌਕਾ ਹੈ, ਤੁਸੀਂ ਜਿਹੜਾ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਹਨਾਂ ਪੋਸਟਾਂ ਦੀ ਖਾਸੀਅਤ ਇਹ ਹੈ ਕਿ ਬਿਨਾਂ ਪੇਪਰ ਤੋਂ, ਕੋਈ ਵੀ ਪੇਪਰ ਜਿਹੜਾ ਕੰਡਕਟ ਨਹੀਂ ਕਰਾਇਆ ਜਾਣਾ, ਸਿਰਫ ਔਰ ਸਿਰਫ ਇੰਟਰਵਿਊ ਬੇਸਿਸ 'ਤੇ ਹੀ ਤੁਹਾਨੂੰ ਜਿਹੜੀ ਜੋਬ ਹੈ ਉਹ ਦਿੱਤੀ ਜਾਏਗੀ। ਕਲੀਅਰ ਹੈ? ਤੇ ਪੇ ਸਕੇਲ ਸਾਰਾ ਹੀ punjab ਦੇ ਬਿਹਾਫ 'ਤੇ ਰਹੇਗਾ। ਜੋ punjab ਦਾ ਹਾਲ ਦੀ ਘੜੀ ਜਿਹੜਾ ਹੈ ਪੇ ਸਕੇਲ ਚੱਲ ਰਿਹਾ ਹੈ, ਉਹੀ ਪੇ ਸਕੇਲ ਇਸ ਭਰਤੀ ਦੇ ਅੰਡਰ ਜਿਹੜਾ ਤੁਹਾਨੂੰ ਦਿੱਤਾ ਜਾਏਗਾ। ਤਾਂ ਆਓ ਡਿਟੇਲ ਦੇ ਵਿੱਚ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਉਹ ਜਾਣਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ। punjab ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀ ਆਫੀਸ਼ੀਅਲ ਤੇ ਵਧੀਆ jobs ਦੇ ਲਈ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਪ੍ਰਾਪਤ ਕਰਨ ਦੇ ਲਈ ਟਾਈਮ ਟੂ ਟਾਈਮ ਤੁਸੀਂ ਚੈਨਲ ਨੂੰ ਜ਼ਰੂਰ Subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਜਦੋਂ ਵੀ ਨਵੀਂ ਤੋਂ ਨਵੀਂ ਭਰਤੀਆਂ ਆਊਟ ਹੋਣ, ਤੁਹਾਨੂੰ ਟਾਈਮ ਟੂ ਟਾਈਮ ਜਿਹੜੀ ਅਪਡੇਟ ਹੈ ਉਹ ਮਿਲਦੀ ਰਹੇ। ਤਾਂ ਆਓ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਪਹਿਲਾਂ ਆਪਾਂ ਪੋਸਟ ਬਾਰੇ ਜਾਣ ਲੈਂਦੇ ਹਾਂ ਜੀ। ਤੇ ਇਸ ਦਾ ਇੰਟਰਵਿਊ ਜੀ 24 ਫਰਵਰੀ ਨੂੰ ਹੋਣ ਜਾ ਰਿਹਾ ਹੈ। 24 ਫਰਵਰੀ 2025 ਨੂੰ ਇਸ ਦਾ ਇੰਟਰਵਿਊ ਹੈ। ਕਿਹੜੇ ਕਿਹੜੇ ਪਰਫੋਰਮਾ ਲੈ ਕੇ ਜਾਣੇ ਨੇ, ਉਹ ਵੀ ਆਪਾਂ ਅੱਗੇ ਸਟੈਪ ਬਾਏ ਸਟੈਪ ਜਿਹੜਾ ਡਿਸਕਸ ਕਰਾਂਗੇ। ਤਾਂ ਇੱਥੇ ਸਭ ਤੋਂ ਪਹਿਲਾਂ TGT ਦੀ ਪੋਸਟ ਹੈ ਜੀ, ਵੱਖ-ਵੱਖ ਸਬਜੈਕਟਾਂ ਦੀ, Hindi, English, math, SST, science, Sanskrit ਤੁਹਾਡੇ ਕੋਲ ਹੋਵੇ ਤਾਂ ਤੁਸੀਂ ਜਿਹੜਾ ਇਸ ਦੇ ਲਈ ਐਲੀਜੀਬਲ ਹੋ। ਬਾਲ ਵਾਟਿਕਾ ਟੀਚਰ, ਯਾਨੀ ਕਿ NTT ਤੁਹਾਡੇ ਕੋਲ ਕੀਤੀ ਹੋਣੀ ਚਾਹੀਦੀ ਹੈ। ਪ੍ਰੀ ਪ੍ਰਾਇਮਰੀ ਦੇ ਬੱਚਿਆਂ ਨੂੰ ਤੁਹਾਨੂੰ ਜਿਹੜਾ ਟੈਕਲ ਕਰਨਾ, ਪੜ੍ਹਾਉਣਾ ਜਿਹੜਾ ਆਉਣਾ ਚਾਹੀਦਾ ਹੈ, ਤਾਂ ਉਹਦਾ ਵੀ ਤੁਸੀਂ ਜਿਹੜਾ ਹੈ ਅਪਲਾਈ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਿਨਾਂ ਕਾਉਂਸਲਰ, ਸਪੈਸ਼ਲ ਐਜੂਕੇਟਰ, ਜਿਹੜੇ ਟੀਚਰਸ ਨੇ ਸਪੈਸ਼ਲ ਬੱਚਿਆਂ ਦੇ ਲਈ ਜਿਹੜਾ ਹੈ ਕੋਰਸ ਕੀਤਾ ਹੁੰਦਾ ਹੈ, ਡਿਪਲੋਮਾ ਕੀਤਾ ਹੁੰਦਾ ਹੈ, ਉਹਨਾਂ ਦੇ ਲਈ ਇਹ ਜਿਹੜੀ ਵੈਕੰਸੀ ਆਊਟ ਹੋਈ ਹੈ। ਇਸ ਤੋਂ ਬਿਨਾਂ ਕੰਪਿਊਟਰ ਇੰਸਟਰਕਟਰ PGT ਦੀ ਤੁਸੀਂ ਇੱਥੇ ਦੇਖ ਸਕਦੇ ਹੋ, ਇੰਗਲਿਸ਼, ਹਿੰਦੀ, ਮੈਥ, ਕਾਫੀ ਸਾਰੇ ਸਬਜੈਕਟਾਂ ਦੀ ਇੱਥੇ ਜਿਹੜੀਆਂ ਕਹਿ ਲਓ ਆਲਮੋਸਟ ਸਾਰੇ ਹੀ ਸਬਜੈਕਟਾਂ ਦੀਆਂ ਜਿਹੜੀ ਪੋਸਟਾਂ ਨੇ ਉਹ ਆਊਟ ਕੀਤੀਆਂ ਗਈਆਂ ਨੇ। PRTs ਜਿਨ੍ਹਾਂ ਦੀ ETT ਹੋਈ ਹੋਈ ਹੈ, ਉਹ ਜਿਹੜਾ ਇਸ ਦੇ ਲਈ ਅਪਲਾਈ ਕਰ ਸਕਦੇ ਨੇ, ਠੀਕ ਹੈ। ETT ਦੇ ਲਈ ਜੀ ਵੀ ਜਿਹੜੀ ਇੱਥੇ ਪੋਸਟ ਹੈ ਆਊਟ ਕੀਤੀ ਗਈ ਹੈ। Visiting doctor, nurse, vocational music teacher, ਠੀਕ ਹੈ, ਆਰਟ ਐਂਡ ਕਰਾਫਟ, ਜਿਹੜੇ ਡਰਾਇੰਗ ਵਾਲੇ ਟੀਚਰ ਹੁੰਦੇ ਨੇ, ਉਹ ਵੀ ਇਸ ਦੇ ਲਈ ਅਪਲਾਈ ਕਰ ਸਕਦੇ ਨੇ। ਇਸ ਤੋਂ ਬਿਨਾਂ ਸਪੋਰਟਸ ਕੋਚ ਹੋ ਗਏ, yoga ਟੀਚਰ ਹੋ ਗਏ, ਤਾਂ ਇਹਨਾਂ ਸਾਰੀਆਂ ਭਰਤੀਆਂ ਨੂੰ ਦੇਖ ਕੇ ਤੁਸੀਂ ਜਿਹੜਾ ਹੈ ਅਪਲਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਜੇ ਤੁਹਾਡੇ ਕੋਲ ਕੋਈ ਵੀ ਕੋਰਸ ਹੈਗਾ ਏ ਤਾਂ ਤੁਸੀਂ ਇਸ ਦੇ ਲਈ ਬੇਝਿਜਕ ਹੋ ਕੇ ਅਪਲਾਈ ਜ਼ਰੂਰ ਕਰਿਓ। ਤੇ ਇਹਦਾ ਜਿਹੜਾ ਇੰਟਰਵਿਊ ਹੋਣ ਜਾ ਰਿਹਾ ਹੈ, ਉਹ ਹੋਣ ਜਾ ਰਿਹਾ ਜੀ 24 ਫਰਵਰੀ ਨੂੰ, ਠੀਕ ਹੈ। ਤੇ ਇਹਦੇ ਰਿਗਾਰਡਿੰਗ ਕੁਝ ਇੰਸਟਰਕਸ਼ਨਸ ਨੇ, ਉਹ ਵੀ ਆਪਾਂ ਅੱਗੇ ਦੇਖ ਲੈਂਦੇ ਹਾਂ ਜੀ। ਤਾਂ ਇਸ ਦੇ ਨਾਲ ਕੁਝ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ, ਜਿਵੇਂ ਕਿ candidates must report at 8 AM for verification of certificate, ਯਾਨੀ ਕਿ 8 ਵਜੇ ਤੁਸੀਂ ਜਿਹੜਾ ਉੱਥੇ ਪਹੁੰਚ ਜਾਣੇ ਚਾਹੀਦੇ ਹੋ। It is mandatory to fill the registration form by 21 February 2025, ਠੀਕ ਹੈ। 1 ਫਰਵਰੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਿਹੜਾ ਹੈ ਇਸ ਦਾ ਜਿਹੜਾ ਪਰਫੋਰਮਾ ਹੈ ਉਹ ਫਿਲ ਜ਼ਰੂਰ ਕਰ ਦਿਓ, ਰਜਿਸਟ੍ਰੇਸ਼ਨ ਜਿਹੜੀ ਤੁਸੀਂ ਕਰਵਾਉਣੀ ਹੈ, ਠੀਕ ਹੈ। ਤੇ ਇਸ ਦਾ ਜਿਹੜਾ ਲਿੰਕ ਹੈ ਉਹ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਸ਼ੇਅਰ ਕਰ ਦਾਂਗੀ। ਥਰਡ ਪੁਆਇੰਟ ਹੈ, candidate should download application form From the website cited above and bring application form, duly filled self attested copies of mark sheet, ਯਾਨੀ ਕਿ ਜਿਹੜੇ ਵੀ ਤੁਹਾਡੇ ਕੋਲ ਸਰਟੀਫਿਕੇਟ ਨੇ, ਮਾਰਕ ਸ਼ੀਟ ਹੈ, ਉਹਨਾਂ ਦੀ ਫੋਟੋ ਕਾਪੀ ਜਿਹੜੀ ਹੈ ਸੈਲਫ ਅਟੈਸਟਡ ਹੋਣੀ ਚਾਹੀਦੀ ਹੈ ਇੰਟਰਵਿਊ ਟਾਈਮ, ਠੀਕ ਹੈ। ਸਾਈਨ ਕਰਾ ਕੇ ਆਪਦਾ ਜਿਹੜਾ ਨਾਲ ਲੈ ਕੇ ਜਾਇਓ। ਇਸ ਤੋਂ ਬਿਨਾਂ also bring original certificate of verification, ਯਾਨੀ ਕਿ ਤੁਹਾਡੇ ਜਿਹੜੇ ਓਰੀਜਨਲ ਅਸਲੀ ਦਸਤਾਵੇਜ਼ ਨੇ, ਸਰਟੀਫਿਕੇਟ ਨੇ, ਉਹ ਵੀ ਤੁਸੀਂ ਜ਼ਰੂਰ ਨਾਲ ਲੈ ਕੇ ਜਾਣੇ ਨੇ। Two latest passport size photographs to be submit, ਯਾਨੀ ਕਿ ਜਦੋਂ ਤੁਸੀਂ ਇੰਟਰਵਿਊ ਦੇਣ ਜਾਓਗੇ, ਉਸ ਟਾਈਮ ਤੁਸੀਂ ਜਿਹੜਾ ਆਪਦੀ ਦੋ ਪਾਸਪੋਰਟ ਸਾਈਜ਼ ਵੀ ਫੋਟੋ ਜਿਹੜੀਆਂ ਨੇ ਉਹ ਲੈ ਕੇ ਜਾਣੀਆਂ ਨੇ ਨਾਲ। ਕਲੀਅਰ ਹੈ? ਤਾਂ ਦੋ ਫੋਟੋਆਂ ਤੁਸੀਂ ਨਾਲ ਲੈ ਕੇ ਜਾਣੀਆਂ। ਉਸ ਤੋਂ ਬਾਅਦ ਫੋਰਥ ਪੁਆਇੰਟ ਵੀ ਦੇਖ ਸਕਦੇ ਹੋ, Screening test at 8:40 AM sharp may be conducted to shortlist the candidates, ਠੀਕ ਹੈ। ਯਾਨੀ ਕਿ ਜਿਹੜੇ ਕੈਂਡੀਡੇਟਸ ਜਿਹੜੇ ਨੇ ਉਹ ਸਿਲੈਕਟ ਹੋਣਗੇ, ਉਹਨਾਂ ਦਾ ਇੱਕ ਛੋਟਾ ਜਿਹਾ ਟੈਸਟ ਵੀ ਲੈਣਗੇ ਉਹ 8:40 PM ਤੇ, ਠੀਕ ਹੈ। Eligibility criteria of direct recruitment for various post as available on the website, ਯਾਨੀ ਕਿ ਜੇਕਰ ਤੁਸੀਂ ਹੋਰ ਇਹਨਾਂ ਦੀ ਸਿੱਧੀ ਭਰਤੀ ਬਾਰੇ ਚੀਜ਼ਾਂ ਜਿਹੜੀਆਂ ਜਾਣਨਾ ਚਾਹੁੰਦੇ ਹੋ, ਐਲੀਜੀਬਿਲਟੀ ਕ੍ਰਾਈਟੇਰੀਆ ਜਿਹੜਾ ਇਹਨਾਂ ਦਾ, ਉਹ ਤੁਹਾਨੂੰ ਮਿਲ ਜਾਏਗਾ ਕੇਂਦਰੀ ਵਿਦਿਆਲਿਆ ਸੰਗਠਨ, ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ, ਠੀਕ ਹੈ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੁਸੀਂ ਸਰਚ ਕਰ ਸਕਦੇ ਹੋ ਜੀ। No TA DA will be paid for interview remuneration as per KVS norms, ਯਾਨੀ ਕਿ KVS ਦੀ ਜੋ ਵੀ ਕਹਿ ਲਓ ਵੀ ਰੂਲਸ ਨੇ, ਉਹਦੇ ਅਕੋਰਡਿੰਗ ਹੀ ਜਿਹੜੀ ਇਹ ਭਰਤੀ ਹੈ ਕੰਪਲੀਟ ਕੀਤੀ ਜਾਏਗੀ, ਠੀਕ ਹੈ। ਤਾਂ ਇਹ ਬੇਸਿਕ ਤੁਹਾਨੂੰ ਮੈਂ ਚੀਜ਼ਾਂ ਜਿਹੜੀਆਂ ਨੇ ਦੱਸ ਚੁੱਕੀ ਹਾਂ। ਇਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਇੰਟਰਵਿਊ ਟਾਈਮ ਤੁਸੀਂ ਕਿੱਥੇ ਜਾਣਾ ਹੈ ਜੀ। ਇੰਟਰਵਿਊ ਹੈਗਾ ਹੈ ਸੈਕਟਰ 31 ਚੰਡੀਗੜ੍ਹ, ਠੀਕ ਹੈ। ਸੈਕਟਰ 31 ਚੰਡੀਗੜ੍ਹ ਦੇ ਵਿੱਚ PM ਸ਼੍ਰੀ ਕੇਂਦਰੀ ਵਿਦਿਆਲਿਆ, ਉੱਥੇ ਜਿਹੜਾ ਹੈ 24 ਫਰਵਰੀ ਨੂੰ ਇੰਟਰਵਿਊ ਜਿਹੜਾ ਹੈ ਉਹ ਹੋਏਗਾ। ਉੱਥੇ ਜਾ ਕੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਜਿਹੜਾ ਹੈ ਇੰਟਰਵਿਊ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਮੌਕਾ ਹੈ। ਤਾਂ ਇਸ ਭਰਤੀ ਦੇ ਲਈ ਦੇਖੋ ਇੰਟਰਵਿਊ ਹੈਗਾ ਹੈ 24 ਫਰਵਰੀ ਨੂੰ ਜਿਹੜਾ ਹੈ ਇੰਟਰਵਿਊ ਹੋਏਗਾ ਤੇ ਇੰਟਰਵਿਊ ਤੋਂ ਬਾਅਦ ਜਿਹੜੇ ਕੈਂਡੀਡੇਟ ਜਿਹੜੇ ਨੇ ਉਹ ਸਿਲੈਕਟ ਹੋਣਗੇ, ਉਹਨਾਂ ਦਾ ਇੱਕ ਛੋਟਾ ਜਿਹਾ ਟੈਸਟ ਵੀ ਲੈਣਗੇ, ਠੀਕ ਹੈ। ਹੋਪਫੁਲੀ ਐਕਸਪੀਰੀਅੰਸ ਵਗੈਰਾ ਹੀ ਪੁੱਛਦੇ ਨੇ ਉਹ, ਠੀਕ ਹੈ। ਤਾਂ ਉਹਦੇ ਲਈ ਵੀ ਤੁਸੀਂ ਜਿਹੜਾ ਹੈ ਪਹਿਲਾਂ ਹੀ ਪ੍ਰੀਪੇਅਰ ਰਹੋ। ਬਾਕੀ ਬਹੁਤ ਵਧੀਆ ਮੌਕਾ ਹੈ, ਬਹੁਤ ਘੱਟ ਸਮੇਂ ਦੇ ਵਿੱਚ ਕਹਿ ਲਓ ਬਹੁਤ ਰੇਅਰ ਕਿਤੇ ਪੋਸਟ ਆਊਟ ਹੁੰਦੀਆਂ ਨੇ ਜੇਕਰ। ਤਾਂ ਬਿਲਕੁਲ ਵਾਕ ਇਨ ਇੰਟਰਵਿਊ ਭਰਤੀ ਹੈ ਜੀ, ਠੀਕ ਹੈ। ਤੁਸੀਂ ਜਿਹੜਾ ਹੈ ਸੈਕਟਰ 31 ਚੰਡੀਗੜ੍ਹ ਦੇ ਵਿੱਚ ਆਪਦਾ ਜਿਹੜਾ ਹੈ ਇੰਟਰਵਿਊ ਜਾ ਕੇ ਦੇ ਸਕਦੇ ਹੋ ਜੀ 24 ਫਰਵਰੀ 2025 ਨੂੰ 8:30 ਵਜੇ। ਕਲੀਅਰ ਹੈ? ਬਾਕੀ ਇਹਨਾਂ ਭਰਤੀਆਂ ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਬਹੁਤ ਵਧੀਆ ਮੌਕਾ ਹੈ, ਜੇਕਰ ਤੁਸੀਂ ਜਾ ਸਕਦੇ ਹੋ ਤਾਂ ਜ਼ਰੂਰ ਜਾਓ, ਅਪਲਾਈ ਜ਼ਰੂਰ ਕਰੋ, ਠੀਕ ਹੈ। ਹੋਪਫੁਲੀ ਤੁਹਾਡੇ ਲਈ ਵੀਡੀਓ ਹੈਲਪਫੁਲ ਰਹੀ ਹੋਏਗੀ। ਬਾਕੀ ਇਸ ਦਾ ਜਿਹੜਾ ਪੂਰਾ ਪਰਫੋਰਮਾ ਹੈ, ਮੈਂ ਤੁਹਾਡੇ ਨਾਲ ਟੈਲੀਗ੍ਰਾਮ ਗਰੁੱਪ ਦੇ ਵਿੱਚ ਕੋਸ਼ਿਸ਼ ਕਰਾਂਗੀ ਕਿ ਸ਼ੇਅਰ ਕਰ ਦੇਵਾਂ। ਤੇ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਵੀ ਇੱਥੇ ਮੈਂਸ਼ਨ ਹੈ ਜੀ, ਆ ਉੱਪਰ ਵੀ ਲਿਖੀ ਹੋਈ ਹੈ ਤੇ ਆ ਸਟਾਰਟਿੰਗ ਦੇ ਵਿੱਚ ਵੀ ਇੱਥੇ ਮੈਂਸ਼ਨ ਹੈ, ਠੀਕ ਹੈ। ਇਹਨੂੰ ਵੀ ਜਿਹੜਾ ਤੁਸੀਂ ਆਪਦੇ ਆਪ ਚੈੱਕ ਕਰਕੇ ਜਿਹੜਾ ਹੈ ਆਫੀਸ਼ੀਅਲੀ ਜਿਹੜਾ ਚੈੱਕ ਕਰਨਾ ਚਾਹੋ ਤਾਂ ਕਰ ਸਕਦੇ ਹੋ। ਕਲੀਅਰ ਹੈ? ਤਾਂ ਇਸ ਕਰਕੇ ਤਰੀਕ ਜ਼ਰੂਰ ਯਾਦ ਰੱਖਿਓ, 24 ਫਰਵਰੀ ਨੂੰ ਜਿਹੜਾ ਇਹ ਇੰਟਰਵਿਊ ਹੈ ਹੋਣ ਜਾ ਰਿਹਾ। ਆਪਣੇ ਸਾਰੇ ਸਰਟੀਫਿਕੇਟ ਜਿਹੜੇ ਨੇ ਤੁਸੀਂ ਸੈਲਫ ਅਟੈਸਟਡ ਤੇ ਓਰੀਜਨਲ ਨਾਲ ਲੈ ਕੇ ਜਾਣੇ ਨੇ। ਇੰਸਟਰਕਸ਼ਨਸ ਤੁਸੀਂ ਪ੍ਰੋਪਰ ਜਿਹੜੀਆਂ ਉਹ ਪੜ੍ਹ ਸਕਦੇ ਹੋ। ਪ੍ਰੋਪਰ PDF ਵੀ ਮੈਂ ਤੁਹਾਡੇ ਨਾਲ ਜਿਹੜਾ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੀ। ਤੇ ਜੇ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। KVS ਦੇ ਵਿੱਚ ETT ਦੀ ਜਾਂ NTT ਦੀ, master cadre, ਯਾਨੀ ਕਿ Punjab ਦੇ ਵਿੱਚ ਟੀਚਿੰਗ ਦੇ ਐਗਜ਼ਾਮ ਦੇ ਰਿਲੇਟਡ, ਟੀਚਿੰਗ ਜੋਬ ਦੇ ਰਿਲੇਟਡ ਜੇਕਰ ਤੁਸੀਂ ਹਰ ਪ੍ਰਕਾਰ ਦੀ ਅਪਡੇਟ ਚਾਹੁੰਦੇ ਹੋ ਤਾਂ ਚੈਨਲ ਦੇ ਨਾਲ ਜ਼ਰੂਰ ਜੁੜ ਜਿਓ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਉਹ ਟਾਈਮ ਟੂ ਟਾਈਮ ਮਿਲਦੀ ਰਹੇ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।